ਮੁੱਖ ਮੰਤਰੀ ਸਾਹਿਬ ਨੇ ਵੀ ਤੁਸੀਂ ਦੱਸਿਆ ਵੀ ਉਹ ਵੀਡੀਓ ਵੀ ਜਾਰੀ ਕੀਤੀ ਆ, ਆਦੇਸ਼ ਵੀ ਜਾਰੀ ਕੀਤੇ ਆ, ਪਰ ਅਫਸਰਸ਼ਾਹੀ ਜਾਂ ਕੁਝ ਠੇਕੇਦਾਰ ਇਹ ਕਿਉਂ ਇਸ ਤਰ੍ਹਾਂ ਦੀਆਂ ਹਰਕਤਾਂ ਜਿਹੜੀਆਂ ਕਰਦੇ ਆ?
ਜਿਹੜੀ ਅਫਸਰਸ਼ਾਹੀ ਹੈ ਜੀ, ਪੁਰਾਣੀਆਂ ਰਵਾਇਤੀ ਪਾਰਟੀਆਂ ਨਾਲ ਇਕਜੁੱਟ ਆ ਇਹ। ਇਹਨਾਂ ਦੀ ਆਦਤ ਉਵੇਂ ਪਈ ਆ, ਪੁਰਾਣੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਉਹ ਐਂ ਕਰਦੀਆਂ ਸੀ ਵੀ ਇਧਰੋਂ ਪੱਟ ਲਓ, ਇਧਰੋਂ ਬਣਾ ਦਿਓ, ਇਧਰੋਂ ਪੱਟ ਲਓ, ਇਧਰੋਂ ਬਣਾ ਦਿਓ। ਜਿਹੜੀ ਅਫਸਰਸ਼ਾਹੀ ਆ, ਇਹ ਮੁੱਖ ਮੰਤਰੀ ਸਾਹਿਬ ਦੇ ਉੱਪਰ ਭਾਰੂ ਆ। ਮੁੱਖ ਮੰਤਰੀ ਸਾਹਿਬ ਨਿਰਦੇਸ਼ ਹੋਰ ਦਿੰਦੇ ਆ, ਇਹ ਜਾਣਬੁੱਝ ਕੇ ਉਸ ਉਲਟ ਕਰਦੇ ਆ। ਇਹਨਾਂ ਦਾ ਮਕਸਦ ਆ ਵੀ ਮੁੱਖ ਮੰਤਰੀ ਸਾਹਿਬ ਨੂੰ ਚਲਦਾ ਕਰਦੀ ਹੈ ਮਤਲਬ। ਹਾਲਾਂਕਿ ਉਹ ਵਧੀਆ ਕੰਮ ਕਰ ਰਹੇ ਆ। ਉੱਥੋਂ ਤੁਸੀਂ ਦੇਖਿਆ ਹੋਣਾਗਾ, ਨਸ਼ਿਆਂ ਖਿਲਾਫ ਵੀ ਉਹਨਾਂ ਨੇ ਬਹੁਤ ਕਾਰਵਾਈਆਂ ਕੀਤੀਆਂ। ਉੱਥੇ ਬਾਰਡਰ ਦੇ ਉੱਪਰ ਵੀ ਵਾਹਵਾ ਜ਼ਿਆਦਾ ਚੌਕਸਾ ਹੋ ਵੀ ਡਰੋਨਾਂ ਰਾਹੀਂ ਜਿਹੜੀ ਇਹਦੇ ਡਰੱਗਸ ਆਉਂਦੀ ਆ, ਯੁੱਧ ਨਸ਼ਿਆਂ ਵਿਰੁੱਧ ਦੇ ਖਿਲਾਫ। ਪਰ ਉਧਰੋਂ ਕਰਨ ਦੇ ਨਾਲ ਕੀ ਹੋ ਜੂ? ਇਹ ਜਿਹੜੀ ਇੱਥੋਂ ਦੀ ਲੋਕਲ ਅਫਸਰਸ਼ਾਹੀ ਆ ਜੀ, ਜਾਂ ਕਿਤੇ ਵੀ ਪੰਜਾਬ ਦੀ, ਇਹ ਪੁਰਾਣੀਆਂ ਪਾਰਟੀਆਂ ਨਾਲ ਮਿਲ ਕੇ, ਕਿਉਂਕਿ ਅਕਸਰ ਲੋਕ ਇਹ ਗੱਲ ਮੰਨਦੇ ਆ ਕਿ ਜਿਹੜੇ ਅਫਸਰ ਆ, ਕੋਈ ਆਈਪੀਐਸ, ਕੋਈ ਪੀਸੀਐਸ ਜਾਂ ਕੋਈ ਥਾਣੇ ਦਾ ਡੀਐਸਪੀ, ਉਹ ਪੁਰਾਣੀਆਂ ਸਰਕਾਰਾਂ ਨੇ ਪ੍ਰਮੋਟ ਕੀਤੇ ਹੋਏ ਆ ਤੇ ਉਹ ਉਹਨਾਂ ਦੀ ਗੁਣ ਗਾਉਂਦੇ ਆ ਕਿ ਇਹਨਾਂ ਨੇ ਤਾਂ ਜੀ ਸਾਨੂੰ ਤੰਗ ਹੀ ਕਰਤਾ। ਤਹਿਸੀਲਦਾਰ ਜਿਵੇਂ ਪਟਵਾਰੀ ਲਾ ਲਓ, ਕਰਪਸ਼ਨਾਂ ਦਾ ਕਿੰਨਾ ਬਹੁਤ ਤਰੀਕੇ ਨਾਲ, ਕਿਉਂਕਿ ਇਹ ਪਕੜ ਬਹੁਤ ਇਹਨਾਂ ਦੀ ਜੰਮੀ ਹੋਈ ਆ, ਇਹਨੂੰ ਪੱਟਣ ਵਾਸਤੇ ਬਹੁਤ ਜ਼ਿਆਦਾ ਸਖਤ ਕਦਮ ਚੁੱਕਣੇ ਪੈਣਗੇ। ਪਰ ਹੁਣ ਤਾਂ ਇਹੀ ਹਾਲਾਤ ਆ ਵੀ ਜਿਹੜੇ ਵੀ ਸਾਰੇ ਅਫਸਰਸ਼ਾਹੀ ਆ, ਉਹ ਮੁੱਖ ਮੰਤਰੀ ਦੇ ਪਿੱਛੇ ਹੀ ਪਏ ਹੋਏ ਵੀ ਇੱਕ ਵਾਰੀ ਇਹਨਾਂ ਨੂੰ ਨੈਗੇਟਿਵ ਲੋਕਾਂ ਦੇ ਵਿੱਚ ਉਹ ਫੈਲਾਈ ਜਾਵੇ।